ਬੇਹੱਦ ਦੁਖਦਾਇਕ ਖਬਰ ਟੋਰਾਂਟੋ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੈਸਟਰਨ ਰੋਡ ਦੇ ਉੱਪਰ ਸਵੇਰੇ ਸਵੇਰੇ ਇੱਕ ਮਜ਼ਦੂਰ ਕੰਮਕਾਜ ਦੇ ਉੱਪਰ ਜਾਂਦਾ, ਜਿੱਥੇ ਕਿ ਉਸ ਦੇ ਨਾਲ ਮੰਦਭਾਗਾ ਹਾਦਸਾ ਵਾਪਰ ਜਾਂਦਾ। ਉਸ ਦੀ ਜਿਹੜੀ ਸਲੈਬ ਡਿੱਗਣ ਦੇ ਕਾਰਨ, ਕੰਕਰੀਟ ਦੀ ਸਲੈਬ ਉਹ ਮਜ਼ਦੂਰ ਦੇ ਉੱਪਰ ਡਿੱਗ ਜਾਂਦੀ ਹੈ, ਜਿਸ ਕਾਰਨ ਵੈਸਟਰਨ ਰੋਡ ਦੇ ਨਜ਼ਦੀਕ ਜਿੱਥੇ ਨਿਰਮਾਣ ਦਾ ਕੰਮ ਚੱਲਿਆ ਹੁੰਦਾ, ਮਜ਼ਦੂਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਮੌਕੇ ਤੇ ਟੋਰਾਂਟੋ ਪੁਲਿਸ ਪਹੁੰਚੀ ਹੈ। ਮੌਕੇ ਤੇ ਪੁਲਿਸ ਨੇ ਸਾਰਾ ਜਿਹੜਾ ਕੰਮ ਰੁਕਵਾ ਦਿੱਤਾ। ਹਾਲੇ ਤੱਕ ਪਰ ਮਜ਼ਦੂਰ ਦੀ ਪਛਾਣ ਨਹੀਂ ਹੋਈ। ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮਜ਼ਦੂਰ ਦੀ ਪਛਾਣ ਕਰਵਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਵੀ ਕੀਤੀ ਜਾ ਰਹੀ ਆ, ਪਰ ਇਹ ਵੱਡੇ ਸਵਾਲ ਨੇ ਜਿਹੜੇ ਮਜ਼ਦੂਰਾਂ ਦੀ ਜ਼ਿੰਦਗੀ ਦੀ ਅਹਿਮੀਅਤ ਨੂੰ ਲੈ ਕੇ ਖੜੇ ਕਰ ਦਿੱਤੇ ਗਏ ਨੇ ਕਿ ਵਾਰ-ਵਾਰ ਬਹੁਤ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਕਿ ਇਸ ਤਰੀਕੇ ਮਜ਼ਦੂਰਾਂ ਦੀ ਵੱਡੇ ਵੱਡੇ ਹਾਦਸਿਆਂ ਦੇ ਵਿੱਚ ਕਿਤੇ ਕੋਈ ਟਾਵਰ ਤੋਂ ਡਿੱਗਣ ਦੇ ਕਾਰਨ, ਕਿਤੇ ਇਸ ਤਰੀਕੇ ਦੇ ਨਾਲ ਸਲੈਬ ਦੇ ਹੇਠਾਂ ਆਉਣ ਦੇ ਨਾਲ ਲਗਾਤਾਰ ਮੌਤਾਂ ਹੋ ਰਹੀਆਂ, ਤਾਂ ਮਜ਼ਦੂਰਾਂ ਦੀ ਸੁਰੱਖਿਆ ਨੂੰ ਲੈ ਕੇ ਬਹੁਤ ਵੱਡੇ ਸਵਾਲ ਇਸ ਘਟਨਾ ਨੇ ਖੜੇ ਕਰ ਦਿੱਤੇ ਨੇ।